ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈਗਾ।
ਅਵਤਾਰ ਜੀ, ਇੱਕ ਚੋਰੀ ਹੋਈ ਹੈ ਤੁਹਾਡੇ ਘਰੇ, ਕੀ ਹੈ ਪੂਰਾ ਮਾਮਲਾ? ਕਿੱਥੇ ਗਏ ਸੀ ਤੁਸੀਂ ਪੂਰੀ ਫੈਮਿਲੀ?
ਅਸੀਂ 30 ਤਰੀਕ ਨੂੰ ਆਪਣਾ 30 ਮਾਰਚ ਨੂੰ ਐਤਵਾਰ ਨੂੰ ਸੰਡੇ ਦੁਪਹਿਰ ਦੇ ਟਾਈਮ ਨਿਕਲੇ ਇੱਥੋਂ। ਅਸੀਂ ਮਲੇਸ਼ੀਆ ਗਏ ਹਾਂ, ਪਰਿਵਾਰ ਦੇ ਪੰਜੇ ਮੈਂਬਰ ਗਏ ਹਾਂ।
ਠੀਕ ਹੈ ਜੀ।
ਅਤੇ ਬੇਟਾ ਸੀ, ਮੇਰੀ ਡਾਟਰ ਇਨ ਲਾ ਸੀ।
ਠੀਕ ਹੈ ਜੀ।
ਅਤੇ ਗ੍ਰੈਂਡ ਡਾਟਰ ਅਤੇ ਗ੍ਰੈਂਡਸਨ।
ਜੀ।
ਅਤੇ ਇੱਥੋਂ ਅਸੀਂ ਦਿੱਲੀਓਂ ਫਲਾਈਟ ਫੜੀ ਹੈ ਅਤੇ ਅਸੀਂ ਉੱਥੇ ਪਹਿਲਾਂ ਮਲੇਸ਼ੀਆ ਅਤੇ ਲੰਕਾਵੀ ਗਏ ਹਾਂ ਜਾਂ ਦੂਜੇ ਸਭ ਜਿੰਨਾ ਤਿੰਨ ਜਗ੍ਹਾ ਘੁੰਮੇ ਹਾਂ ਅਸੀਂ, ਕੋਲਾਲੰਪਰ ਅਤੇ ਜੈਂਟਾ ਹਾਈਟ। ਉੱਥੇ ਇੱਕ ਪੈਸੇ ਦਾ ਕ੍ਰਾਈਮ ਨਹੀਂ। ਇੱਥੇ ਆਏ ਹਾਂ ਅਸੀਂ, ਕੱਲ੍ਹ ਰਾਤੀ 1 ਵਜੇ ਪਹੁੰਚੇ ਹਾਂ ਇੱਥੇ ਸੋਮਵਾਰ ਨੂੰ।
ਜੀ। ਜੀ।
ਅਤੇ ਆ ਕੇ ਐਂਟਰ ਕੀਤਾ ਹੈਗਾ ਅਤੇ ਉੱਥੇ ਦੇਖਿਆ ਖੋਲ੍ਹੇ ਅੰਦਰ ਦਰਾਜ ਦਰੂਜ ਸਭ ਖੁੱਲ੍ਹੇ ਪਏ, ਸਭ ਕੁਛ ਸਮਾਨ ਬਿਖਰਿਆ ਪਿਆ।
ਜੀ। ਜੀ।
ਅਸੀਂ ਇੱਕਦਮ ਘਬਰਾ ਗਏ ਸਾਰੇ, ਇੱਕਦਮ ਹੋ ਗਏ ਵੀ ਆਹ ਕੀ ਹੋ ਗਿਆ।
ਜੀ।
ਅਤੇ ਸਾਨੂੰ ਐਂ ਲੱਗਿਆ ਕੋਈ ਸ਼ਾਇਦ ਕੋਈ ਅੰਦਰ ਹੋਏਗਾ। ਅਸੀਂ ਵਾਜਾਂ ਵੂਜਾਂ ਮਾਰੀਆਂ, ਬੜਾ ਕੁਝ, ਮਤਲਬ ਮਨ ਇੱਕਦਮ ਡਰ ਜਿਹਾ ਗਿਆ ਵੀ ਪਤਾ ਨਹੀਂ ਕੀ ਹੋ ਗਿਆ।
ਜੀ।
ਫਿਰ ਜਦੋਂ ਅਸੀਂ ਬਾਹਰ ਆਏ ਹਾਂ, ਫਿਰ ਆਲੇ ਦੁਆਲੇ ਸਾਹਮਣੇ ਫੋਨ ਕੀਤਾ ਆਪਣੇ ਆਂਢ ਗੁਆਂਢ, ਸਾਰੇ ਸਾਰੇ ਇਕੱਠੇ ਹੋ ਗਏ 10-12 ਜਣੇ। ਫਿਰ ਅਸੀਂ ਪੁਲਿਸ ਨੂੰ ਉਸੇ ਵੇਲੇ ਫੋਨ ਕੀਤਾ। ਪੁਲਿਸ ਫਿਰ ਉਸ ਤੋਂ ਥੋੜ੍ਹੀ ਦੇਰ ਬਾਅਦ ਪੁਲਿਸ ਆਈ, ਉਹਨਾਂ ਨੇ ਸਾਰਾ ਚੈੱਕ ਚੁੱਕ ਕੀਤਾ ਅਤੇ ਸਾਰਾ ਸਮਾਨ ਖਿਲਰਿਆ ਪਿਆ। ਉਹਨਾਂ ਨੂੰ ਦੱਸਿਆ ਕਿੱਥੋਂ ਕਿੱਥੋਂ, ਉਹਨਾਂ ਦੇਖਿਆ ਵੀ ਸਾਰਾ ਕਿੱਦਾਂ ਐਂਟਰ ਕੀਤੇ ਨੇ ਜਾਂ ਇੱਥੋਂ ਬਾਰੀ ਡਰਾਇੰਗ ਰੂਮ ਤੋਂ ਤੋੜ ਕੇ, ਫਿਰ ਉਹ ਤੋਂ ਬਾਅਦ ਸ਼ੀਸ਼ਾ ਤੋੜਿਆ ਨੇ, ਸ਼ੀਸ਼ਾ ਪਰੇ ਕੀਤਾ ਨੇ, ਫਿਰ ਉਹ ਤੋਂ ਬਾਅਦ ਜਾਲੀ ਕੱਟੀ ਨੇ, ਫਿਰ ਉਹ ਤੋਂ ਬਾਅਦ ਗਰਿੱਲ ਕੱਢੀ ਨੇ, ਕੱਢ ਕੇ ਫਿਰ ਐਂਟਰ ਕੀਤਾ ਨੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਦੇਖੋ ਜੀ, ਕੈਸ਼ ਆਪਣਾ 2 ਕੁ ਲੱਖ ਰੁਪਏ ਦਾ ਕੈਸ਼ ਦਾ ਨੁਕਸਾਨ ਹੈ।
ਠੀਕ ਹੈ ਜੀ।
ਅਤੇ ਉਹ ਜਿੱਥੇ ਮਹਾਰਾਜ ਦਾ ਰੱਖਿਆ ਸੀ ਆਪਾਂ ਸਰੂਪ ਰੱਖਿਆ, ਉੱਥੇ ਰੱਖ ਕੇ ਗਏ ਸੀ ਅਤੇ ਨਾਲ ਕੋਈ ਗੋਲਡ ਸੀ ਉਹਨਾਂ ਦੇ ਬੱਚਿਆਂ ਦਾ, ਉਹਨਾਂ ਦਾ ਉਹ ਇੱਕ ਚੇਨੀ ਸੀ, ਨਾਲ ਨੈਕਲੈਸ ਵਗੈਰਾ ਜਾਂ ਕੋਈ ਉਹ ਸੀ, ਕੋਈ ਛੋਟੇ ਮੋਟੇ ਕੰਟੇ, ਰਿੰਗ ਵਗੈਰਾ ਜਾਂ ਜੋ ਵੀ ਹੁੰਦਾ।
ਜੀ। ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਟੋਟਲ 4-5 ਲੱਖ। ਇੱਕ ਆਪਣਾ ਐਪਲ ਦਾ ਘੜੀ ਸੀ, ਉਹ ਨਹੀਂ ਮਿਲਦੀ ਪਈ।
ਘੜੀ।
ਹੋਰ ਹੌਲੀ ਹੌਲੀ ਕਈ ਚੀਜ਼ਾਂ ਇੱਕਦਮ ਪਤਾ ਵੀ ਨਹੀਂ ਲੱਗਦੀਆਂ ਪਈਆਂ ਕਿ ਉਹ ਭਰਿਆ ਘਰ ਹੁੰਦਾ, ਕੋਈ ਨਾ ਕੋਈ ਚੀਜ਼ ਸਮਝ ਨਹੀਂ।
ਅੱਛਾ ਜੀ।
ਅਤੇ ਬਾਕੀ ਸਾਰਾ ਕੁਝ ਬਿਖਰਿਆ ਪਿਆ, ਸਾਰਾ ਖਲੇਰਿਆ ਪਿਆ। ਅਤੇ ਜੋ ਜੋ ਉਹਨਾਂ ਨੂੰ ਨਜ਼ਰ ਕੋਈ ਚੀਜ਼, ਕੋਈ ਗੋਲਡ ਦੀ ਛੋਟੀ ਮੋਟੀ ਕੋਈ ਵੀ ਚੀਜ਼ ਨਜ਼ਰ ਆਈ ਵਧੀਆ ਕੀਮਤੀ, ਲੈ ਗਏ ਨੇ। ਹੁਣ ਜਿਉਂ ਜਿਉਂ ਦੇਖਾਂਗੇ ਪਤਾ ਲੱਗੇਗਾ ਅਤੇ
ਅੱਛਾ ਜੀ। ਤੇ ਤੁਸੀਂ 1 ਵਜੇ ਲੁਧਿਆਣੇ ਪਹੁੰਚੇ ਮਲੇਸ਼ੀਆ ਤੋਂ, ਤੇ ਕਿੰਨੇ
ਹਾਂ, ਵਿੱਚ ਬੇਟੇ ਦਾ ਪਾਸਪੋਰਟ ਵਗੈਰਾ ਜੋ ਉਹਨਾਂ ਦੇ ਹੱਥ ਕਾਗਜ਼ ਆ ਚੁੱਕ ਕੇ ਜੋ ਕਈ ਚੀਜ਼ਾਂ ਲੈ ਗਏ ਨੇ ਕਈ ਸਮੇਂ ਤੋਂ।
ਤੁਸੀਂ ਪੁਲਿਸ ਨੂੰ ਇਨਫੋਰਮ ਕੀਤੀ, ਕਿੰਨੀ ਦੇਰ ਬਾਅਦ ਪੁਲਿਸ ਤੁਹਾਡੇ ਘਰ ਆ ਗਈ?
ਪੁਲਿਸ ਸਾਡੇ ਕੋਲ ਅਸੀਂ 1 ਵਜੇ ਪੂਰੇ ਉਸੇ ਲਈ ਘੱਟੋ ਘੱਟ ਮੇਰੇ ਖਿਆਲ 10 ਫੋਨ ਕੀਤੇ, 10-15 ਫੋਨ ਕੀਤੇ ਦਬਾ ਦਬ ਹੇਠ ਉੱਤੇ ਵੀ ਬਾਈ ਆਓ ਆਓ, ਆ ਰਹੇ ਆ ਰਹੇ, ਫਿਰ ਵੀ ਇੱਕ ਘੰਟਾ ਲਗਾ ਦਿੱਤਾ ਉਹਨਾਂ ਨੂੰ।
ਇੱਕ ਘੰਟਾ ਲਾ ਤਾ।
ਹਾਂ।
ਤੇ ਕੋਈ CCTV ਆਈ ਹੈ ਜੀ ਕੋਈ ਚੋਰਾਂ ਦੀ, ਕੋਈ ਘਰ ਦੇ ਅੰਦਰ ਕਿੱਦਾਂ ਵੜੇ?
ਨਹੀਂ, ਉਹ ਸਾਡੇ ਕੋਲ ਨਹੀਂ ਹੈਗੀ ਸੀ। ਅਸੀਂ ਤਾਂ ਅੰਦਰ ਕੈਮਰੇ ਲਗਾਏ ਸੀ, ਸਾਰਾ ਚੈੱਕ ਕਰਦੇ ਰਹੇ ਉੱਥੇ, ਲੇਕਿਨ ਉਸ ਤੋਂ ਬਾਅਦ ਨੈੱਟ ਬੰਦ ਹੋ ਗਿਆ ਸੀਗਾ ਵੀ ਸ਼ਾਇਦ ਲਾਈਟ ਲੂਟ ਬੰਦ ਕਰਕੇ ਹੋਣਾ। ਫਿਰ ਜਦੋਂ ਨਹੀਂ ਮਿਲਿਆ, ਫਿਰ ਪੁਲਿਸ ਵਾਲਿਆਂ ਨੇ, ਅਸੀਂ ਕਿਹਾ ਜੀ ਸਾਡੇ ਸਾਹਮਣੇ ਕੈਮਰਾ ਲੱਗਾ ਹੋਇਆ, ਉਹਨਾਂ ਦੇ ਘਰੋਂ ਫਿਰ ਅਸੀਂ ਸਵੇਰੇ ਦਿਖਾ ਕੇ ਉਹਨਾਂ ਨੂੰ ਸਾਰਾ ਨਾਲ ਕੈਂਪ ਬੁਲਾਇਆ ਉਹਨਾਂ ਨੂੰ, ਉਹਨਾਂ ਸਾਰਾ ਚੈੱਕ ਕੀਤਾ ਅਤੇ ਉਹਨਾਂ ਨੇ ਐਂਟਰ ਕਰ ਦੱਸਿਆ ਵੀ ਆਪਣਾ 2 ਵਜੇ ਦੇ ਕਰੀਬ ਅੰਦਰ ਐਂਟਰ ਕੀਤੇ ਨੇ, ਇਹ ਸ਼ੁੱਕਰਵਾਰ ਦੀ ਅਰਲੀ ਮਾਰਨਿੰਗ।
ਅੱਛਾ ਜੀ।
ਅਤੇ 3:08 ਤੇ ਬਾਹਰ ਨਿਕਲੇ ਨੇ।
ਮਤਲਬ 1 ਘੰਟਾ 8 ਮਿੰਟ ਘਰ
1 ਮਿੰਟ 8 ਮਿੰਟ ਅੰਦਰ ਰਹੇ ਨੇ। ਇੱਕ ਇੱਕ ਬੰਦਾ ਬਾਹਰ ਆਵਾਜ਼ ਕਰਦਾ ਰਿਹਾ, ਇੱਕ ਬੰਦਾ ਪਰੇ ਖੜਾ ਰਿਹਾ, ਦੋ ਅੰਦਰ ਗਏ ਨੇ, ਇੱਦਾਂ ਕੰਨਾ ਸਿਸਟਮ ਨਾਲ।
ਤੁਹਾਡੇ
ਉਹਨਾਂ ਦੇ ਹੱਥ 'ਚ ਦੇਖੋ ਨਾਲ ਹਥਿਆਰ ਵੀ ਹੈਗੇ ਸੀ। ਇੱਕ 'ਚ ਦਾਤੀ ਫੜੀ ਸੀ, ਇੱਕ ਨੇ ਉਹ ਲੰਬਾ ਜਿਹਾ ਗੜਾਸਾ ਜਿਹਾ ਕੀ ਉੱਦਾਂ।
ਦਾਤ ਫੜੇ?
ਦਾਤ ਫੜਿਆ।
ਤੁਹਾਡੇ ਘਰ ਤੋਂ ਥਾਣਾ ਕਿੰਨੀ ਦੂਰੀ ਤੇ ਹੈ ਜੀ?
ਥਾਣਾ ਵੱਧ ਤੋਂ ਵੱਧ ਜੀ ਸਕੂਟਰ ਦੇ ਵੱਧ ਤੋਂ ਵੱਧ 1 ਜਾਂ 1.5 ਮਿੰਟ ਦਾ ਰਸਤਾ ਹੈ।
ਅੱਛਾ ਜੀ।
ਹਾਂਜੀ।
ਤੇ ਇੰਨੀ ਨੇੜੇ ਥਾਣਾ ਤੇ ਪੁਲਿਸ ਨੂੰ ਆਉਣ ਨੂੰ ਤਾਂ ਵੀ 1 ਘੰਟਾ ਲੱਗ ਗਿਆ?
ਨਹੀਂ, ਚਲੋ ਅਸੀਂ ਤੇ ਹੁਣ ਫੋਨ ਕਰੀਏ ਸਾਨੂੰ, ਅਸੀਂ ਕਿਤੇ ਦਾ ਉਹ ਕਹਿੰਦੇ ਜੀ ਭੇਜ ਰਹੇ ਆ, ਆ ਰਹੇ ਨੇ, ਆ ਰਹੇ ਨੇ। ਫਿਰ ਅਸੀਂ ਮਤਲਬ ਉੱਥੋਂ ਦਾ ਕਾਉਂਸਲਰ ਸੀ, ਉਹਨੂੰ ਫੋਨ ਕੀਤਾ। ਉਹਨੇ ਕਹਿੰਦਾ ਜੀ ਮੈਂ ਫੋਨ ਕਰ ਦਿੱਤਾ ਹੈਗਾ, ਆ ਰਹੇ ਨੇ, ਆ ਰਹੇ ਨੇ। ਤਾਂ ਵੀ ਮਤਲਬ ਟਾਈਮ ਲੱਗ ਗਿਆ। ਜਦੋਂ ਆਏ ਫਿਰ ਉਹਨਾਂ ਨੂੰ ਸਾਰੀ ਗੱਲ ਦੱਸੀ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ ਇਨਵੈਸਟੀਗੇਸ਼ਨ।
ਲੱਗਦਾ ਜੀ ਚੋਰ ਫੜੇ ਜਾਣਗੇ ਜੀ?
ਦੇਖੋ ਜੀ, ਜੇਕਰ ਪੁਲਿਸ ਚਾਹੇਗੀ ਤੇ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਸਾਰਾ ਕੁਝ ਸਾਹਮਣੇ ਕਲੈਰਿਟੀ ਹੋ ਗਈ। ਜੇ ਨਾ ਪਤਾ ਲੱਗਦਾ, ਕੈਮਰਾ ਉਹਨਾਂ ਦੀ ਫੋਟੋ ਵਗੈਰਾ ਨਾ ਹੁੰਦੀ ਜਾਂ ਨਾ ਪਤਾ ਲੱਗਦਾ, ਫਿਰ ਮੁਸ਼ਕਲ ਸੀ। ਔਰ ਮੇਰੇ ਖਿਆਲ ਨਾਲ ਦੇਖਣ ਨੂੰ ਮੈਨੂੰ ਹਿਸਾਬ ਨਾਲ ਨੇਪਾਲੀ ਟਾਈਪ ਬੰਦੇ ਲੱਗਦੇ ਨੇ, ਜਿੱਦਾਂ ਗੋਰਖਾ ਟਾਈਪ ਬੰਦੇ। ਉਹਨਾਂ ਕੱਦ ਤੋਂ ਜਿਹੜਾ ਪਤਾ ਲੱਗਦਾ ਸੀ ਨਾ, ਤੇ ਉਹ ਮੈਨੂੰ ਨੇਪਾਲੀ ਲੱਗ ਰਿਹਾ ਕਿ ਨੇਪਾਲੀ ਟਾਈਪ ਬੰਦੇ। ਬਾਹਰ ਕਹਿੰਦਾ ਹੈਗਾ ਕਿ ਅਸੀਂ ਬਾਹਰ ਗਏ ਹਾਂ, ਉੱਥੇ ਜ਼ੀਰੋ ਕ੍ਰਾਈਮ ਹੈਗਾ। ਇੱਥੇ ਆਏ ਹਾਂ, ਦੇਖੋ ਅਸੀਂ ਮਤਲਬ ਅਸੀਂ ਇੱਥੇ ਲੋਕ ਰਹਿੰਦੇ ਹਾਂ, ਮੈਂ ਸੀਨੀਅਰ ਸਿਟੀਜ਼ਨ ਹਾਂ, ਮੈਨੂੰ ਕਿਸੇ ਹੈਲਪ ਕੀ ਕਰਨੀ ਹੈਗੀ, ਦੇਖੋ ਸਾਡੇ ਨਾਲ ਕੀ ਹੋ ਗਿਆ। ਤੇ ਮੈਂ ਭਗਵੰਤ ਮਾਨ ਜੀ ਨੂੰ ਨਾ ਇਹਨਾਂ ਨੂੰ ਸੀਪੀ ਸਾਹਿਬ ਨੂੰ ਕਹਾਂਗਾ, ਇੰਨੇ ਵਧੀਆ ਬੰਦੇ ਨੇ, ਸਭ ਕਰਕੇ ਇਸ ਮੈਟਰ ਦੇ ਵਿੱਚ ਪੂਰੀ ਤਰ੍ਹਾਂ ਕਰਕੇ ਸਾਡਾ ਸਾਰਾ ਮਹੱਲਾ ਜਿਹੜਾ ਨਾ ਉਹ ਦਹਿਸ਼ਤ 'ਚ ਹੋ ਗਿਆ ਕਿ ਉਹ ਸਾਰੇ ਕਹਿੰਦੇ ਪਤਾ ਨਹੀਂ ਸੇਫਟੀ ਹੈ ਹੀ ਨਹੀਂ, ਕਿਸੇ ਲਈ ਕਿਸੇ ਕਿਸੇ ਦਾ ਕੁਝ ਹੋ ਸਕਦਾ ਹੈ। ਲੇਕਿਨ ਕਮ ਸੇ ਕਮ ਸਾਡੇ ਲੋਕਾਂ ਦੀ ਸੇਫਟੀ ਤੇ ਹੋਣੀ ਚਾਹੀਦੀ ਨਾ। ਜੇ ਅਸੀਂ ਸਿਕਿਉਰ ਹੀ ਨਹੀਂ ਹੈਗੇ ਇੱਥੇ, ਅਸੀਂ ਕੀ ਕੰਮ ਕਰਾਂਗੇ? ਸਾਡਾ ਕੰਮ 2 ਦਿਨ ਹੋ ਗਏ ਅਸੀਂ ਪਰੇਸ਼ਾਨ ਹੈਗੇ, ਅਸੀਂ ਕੰਮ ਹੀ ਨਹੀਂ ਕਰ ਪਾ ਰਹੇ, ਨਾ ਬੱਚੇ ਸਹਿਮੇ ਹੋਏ ਨੇ, ਬਾਹਰ ਹੀ ਨਹੀਂ ਨਿਕਲਦਾ ਕੋਈ।
ਤੁਹਾਡਾ ਜਿੱਥੇ ਘਰ ਹੈ ਉਹ ਪੋਸ਼ ਇਲਾਕਾ ਵਾ ਇੱਕ।
ਹਾਂਜੀ, ਕੋਈ ਉਹਦੇ ਕੋਈ ਕਿਸੇ ਗੱਲ ਨਹੀਂ, ਡਾਕਟਰ ਨਾਲ ਗੁਰਪ੍ਰੀਤ ਡਾਕਟਰ ਹੈ ਸਾਡੇ ਨਾਲ, ਵਧੀਆ ਡਾਕਟਰ ਨੇ ਸਾਹਮਣੇ, ਪ੍ਰੋਫੈਸਰ ਨੇ ਸਾਰੇ ਨਾਲ, ਵਧੀਆ ਬੰਦੇ ਨੇ ਸਾਰੇ, ਕੋਈ ਹੈ ਨਹੀਂ ਕੋਈ ਇੱਦਾਂ ਦਾ, ਹਰ ਬੰਦੇ ਵੈਲ ਸੈਟਲਡ ਬੰਦੇ ਹੈਗੇ ਨੇ ਔਰ ਹਰ ਤਰ੍ਹਾਂ ਫੈਸਿਲਿਟੀ ਹੈ। ਕੋਈ ਉੱਥੇ ਕਦੀ ਅੱਜ ਤੱਕ ਕੋਈ ਇੱਦਾਂ ਦਾ ਵਾਰਦਾਤ ਹੀ ਨਹੀਂ ਹੋਈ। ਲੇਕਿਨ ਪੁਲਿਸ ਦੀ ਹੁਣ ਇਹ ਪੁਲਿਸ ਦੇ ਵੱਸ ਹੈਗਾ ਨਾ, ਉਹ ਜਿੱਦਾਂ ਕ੍ਰਾਈਮ ਨੂੰ ਕੰਟਰੋਲ ਕਰਨ ਚਾਹਣ ਤੇ ਸਭ ਕੁਝ ਹੋ ਸਕਦਾ।